ਹਾਂਜੀ ਦੋਸਤੋ, ਅੱਜ ਤੁਹਾਨੂੰ ਅਸੀਂ ਪਿੱਤਲ ਦੀਆਂ ਥਾਲੀਆਂ ਬਣਦੀਆਂ ਦਿਖਾਵਾਂਗੇ। ਜਿਹੜਾ ਆਪਾਂ ਪਿੱਤਲ ਵੇਚਦੇ ਆ ਨਾ ਕਬਾੜ ਦੇ ਵਿੱਚ, ਸਕ੍ਰੈਪ ਦੇ ਰੂਪ ਵਿੱਚ ਇਹਨਾਂ ਕੋਲ ਪਹੁੰਚ ਜਾਂਦਾ, ਕੰਪਨੀਆਂ ਕੋਲੇ, ਫੈਕਟਰੀਆਂ ਵਾਲਿਆਂ ਕੋਲੇ। ਫਿਰ ਅੱਗੇ ਉਹਨੂੰ ਗਰਮ ਕਰਕੇ, ਪਿਘਲਾ ਕੇ ਅਤੇ ਛੋਟੀਆਂ ਛੋਟੀਆਂ ਟਿੱਕੀਆਂ ਜਿਹੀਆਂ ਬਣਾ ਲੈਂਦੇ ਨੇ ਉੱਤੋਂ, ਅਤੇ ਫਿਰ ਇਹਨਾਂ ਟਿੱਕੀਆਂ ਨੂੰ ਬਾਹਰ ਕੱਢ ਕੇ ਪ੍ਰੈਸ ਦੇ ਵਿੱਚ ਲੈ ਕੇ ਜਾਂਦੇ ਨੇ। ਗਰਮ ਕਰਕੇ ਪ੍ਰੈਸ ਦੇ ਵਿੱਚ ਮਤਲਬ ਉਹਨੂੰ ਆਕਾਰ ਦਿੰਦੇ ਨੇ, ਉਹਦੀ ਚੌੜਾਈ ਵਧਾ ਲੈਂਦੇ ਨੇ, ਦਾਬ ਦਿੱਤੀ ਜਾਂਦੀ ਉਹਦੇ ਉੱਪਰ। ਉਸ ਤੋਂ ਅੱਗੇ ਫਿਰ ਇਹਨੂੰ ਬਾਹਰ ਇਕੱਠਾ ਕਰਕੇ ਉੱਪਰ ਦੁਰਮਟ ਨਾਲ ਸੱਟਾਂ ਮਾਰ ਕੇ ਸਿੱਧਾ ਕਰਦੇ ਨੇ। ਫਿਰ ਅੱਗੇ ਇੱਕ ਮਸ਼ੀਨ ਰੱਖੀ ਇਹਨਾਂ ਦੀ, ਜਿਹਦੇ ਨਾਲ ਉਹਨੂੰ ਗੋਲਾਕਾਰ ਰੂਪ ਦੇ ਵਿੱਚ ਕੱਟ ਕੇ ਫਿਰ ਅੱਗੇ ਬੰਦੇ ਉਹਨੂੰ ਥਾਲੀ ਦਾ ਰੂਪ ਦਿੰਦੇ ਹਨ। ਹਥੌੜੀ ਨਾਲ ਕੁੱਟ ਕੇ ਥਾਲੀ ਦਾ ਰੂਪ ਦੇ ਕੇ ਫਿਰ ਉਸ 'ਤੇ ਡਿਜ਼ਾਇਨ ਪਾਇਆ ਜਾਂਦਾ ਹੈ, ਪੋਲਿਸ਼ ਮਾਰੀ ਜਾਂਦੀ ਹੈ। ਪੋਲਿਸ਼ ਮਾਰ ਕੇ ਫਿਰ ਥਾਲੀ ਤਿਆਰ ਕਰਕੇ ਮਾਰਕੀਟ ਵਿੱਚ ਆਉਣ ਲਈ ਤਿਆਰ ਕੀਤੀ ਜਾਂਦੀ ਹੈ। ਅਤੇ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਪੇਜ ਨੂੰ ਜ਼ਰੂਰ ਮੇਰਾ ਵੀਰ ਫੋਲੋ ਕਰ ਲਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।